ਤੇ ਹੁਣ ਜ਼ਿਕਰ ਰੇਪ ਦੇ ਦੋਸ਼ੀ ਦਾ, ਜਿਸ ਦੀ ਚਾਲ ਦਾ ਚਾਰ ਸਾਲ ਬਾਅਦ ਖੁਲਾਸਾ ਹੋਇਆ। ਦਰਅਸਲ ਪੈਰੋਲ ਤੇ ਆਏ ਰੇਪ ਦੇ ਦੋਸ਼ੀ ਨੇ ਖੁਦ ਨੂੰ ਮ੍ਰਿਤ ਦਿਖਾਇਆ ਔਰ ਚਾਰ ਸਾਲ ਬਾਅਦ ਇਹ ਵਿਅਕਤੀ ਜਿਉਂ- ਜਿਉਂਦਾ ਫੜਿਆ ਗਿਆ। ਦੋਸ਼ੀ ਦਾ ਨਾਂ ਹਿਮਾਂਸ਼ੂ ਹੈ, ਜੋ ਨਵੇਂ ਨਾਮ ਤੇ ਨਵੀਂ ਪਛਾਣ ਦੇ ਨਾਲ ਆਪਣੀ ਜ਼ਿੰਦਗੀ ਜਿਉ ਰਿਹਾ ਸੀ। ਇਹ ਪੈਰੋਲ ਤੇ ਆਇਆ, ਪੈਰੋਲ ਤੇ ਆ ਕੇ ਇਸਨੇ ਆਪਣੀ ਮੌਤ ਦਾ ਡਰਾਮਾ ਰਚਿਆ ਤੇ ਰੂਪੋਸ਼ ਹੋ ਗਿਆ। ਆਪਣੀ ਮੌਤ ਦਾ ਫਰਜ਼ੀ ਸਰਟੀਫਿਕੇਟ ਬਣਵਾ ਲਿਆ, ਸਰਟੀਫਿਕੇਟ ਜੇਲ੍ਹ ਦੇ ਵਿੱਚ ਜਮ੍ਹਾਂ ਕਰਾ ਦਿੱਤਾ ਗਿਆ। ਦਾੜ੍ਹੀ ਵਧਾ ਕੇ, ਹੁਲੀਆ ਬਦਲ ਕੇ ਇਹ ਇਹ ਸ਼ਖਸ ਆਪਣੀ ਭੂਆ ਦੇ ਘਰ ਰਹਿ ਰਿਹਾ ਸੀ। ਹਿਮਾਂਸ਼ੂ ਇਸ ਦਾ ਨਾਮ ਹੈ, ਜਿਸ ਨੇ ਆਪਣਾ ਨਾਮ ਬਦਲ ਕੇ ਰਕੇਸ਼ ਰੱਖ ਲਿਆ ਸੀ। ਅਕਤੂਬਰ ਦੋ ਹਜ਼ਾਰ ਇੱਕੀ ਦੇ ਵਿੱਚ ਹਿਮਾਂਸ਼ੂ ਪੈਰੋਲ ਤੇ ਜੇਲ੍ਹ ਤੋਂ ਬਾਹਰ ਆਇਆ ਸੀ। ਤੇਰਾਂ ਸਾਲਾਂ ਦੀ ਇੱਕ ਬੱਚੀ ਦੇ ਨਾਲ ਇਸ ਤੇ ਜਬਰ ਜਨਾਹ ਦੇ ਦੋਸ਼ ਲੱਗੇ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਅਦਾਲਤ ਨੇ ਹਿਮਾਂਸ਼ੂ ਨੂੰ ਰੇਪ ਤੇ ਪੌਕਸੋ ਐਕਟ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਸੀ, ਜਿਸ ਤੋਂ ਬਾਅਦ ਇਹ ਪੈਰੋਲ ਤੇ ਬਾਹਰ ਆਇਆ ਔਰ ਆ ਕੇ ਰੂਪੋਸ਼ ਹੋ ਗਿਆ। ਉਸ ਤੋਂ ਬਾਅਦ ਇਸ ਨੇ ਆਪਣਾ ਡੈਥ ਸਰਟੀਫਿਕੇਟ ਜੇਲ੍ਹ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ। ਕ- ਕਿਸੇ ਤਰੀਕੇ ਇਸ ਨੇ ਆਪਣਾ ਜਾਲੀ ਡੈਥ ਸਰਟੀਫਿਕੇਟ ਬਣਾਇਆ ਤੇ ਉਸ ਤੋਂ ਬਾਅਦ ਰੂਪੋਸ਼ ਹੋ ਕੇ ਰਹਿੰਦਾ ਰਿਹਾ, ਪਰ ਆਖਿਰਕਾਰ ਪੁਲਿਸ ਦੇ ਹੱਥੇ ਚਾਰ ਸਾਲ ਬਾਅਦ ਚੜ੍ਹ ਗਿਆ। ਸਹਿਜ ਜੁਨੇਜਾ ਸਾਡੇ ਸਹਿਯੋਗੀ ਜੁੜੇ ਨੇ। ਸਹਿਜ, ਪੂਰਾ ਮਾਮਲਾ ਸਮਝਣਾ ਚਾਹਾਂਗੇ, ਕਿਵੇਂ ਇਹ ਗਾਇਬ ਹੋਇਆ, ਕਿਵੇਂ ਸਰਟੀਫਿਕੇਟ ਬਣਾਇਆ ਤੇ ਹੁਣ ਹੁਣ ਕਿਵੇਂ ਪਤਾ ਲੱਗਿਆ ਇਸ ਦੇ ਬਾਰੇ?
ਬਿਲਕੁਲ ਵਿਜੇ, ਗੱਲ ਕਰੀਏ ਤਾਂ ਜਿਹੜਾ ਕੀ ਹੈ ਪਹਿਲਾਂ ਰੇਪ ਦੇ ਮਾਮਲੇ ਦੇ ਵਿੱਚ ਜਿਹੜਾ ਕੀ ਹੈ ਪੁਲਿਸ ਨੇ ਇਸ ਨੂੰ ਫੜਿਆ ਸੀਗਾ, ਤਾਂ ਜਦੋਂ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਉਸ ਤੋਂ ਬਾਅਦ ਇਹਦੇ ਜਿਹੜੇ ਜੀਜਾ ਹੈ ਦੁਗੇਸ਼ਵਰ, ਦੋਨਾਂ ਦੇ ਉੱਤੇ ਕੋਰਟ ਨੇ ਵੱਲੋਂ ਜਿਹੜਾ ਕੀ ਹੈ ਜਿਹੜੀ ਪੰਜ ਲੱਖ ਰੁਪਏ ਜੁਰਮਾਨਾ ਅਤੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਤਾਂ ਚਾਰ ਸਾਲ ਪਹਿਲਾਂ ਜਦੋਂ ਜਿਹੜਾ ਦੋਸ਼ੀ ਹੈਗਾ ਉਹ ਆਂਦਾ ਹੈ ਪੈਰੋਲ ਤੇ, ਤੇ ਪੈਰੋਲ ਤੇ ਆਉਣ ਤੋਂ ਬਾਅਦ ਉਸਨੇ ਆਪਣਾ ਡੈਥ ਸਰਟੀਫਿਕੇਟ ਜਿਹੜਾ ਹੈ ਜੇਲ੍ਹ ਦੇ ਵਿੱਚ ਜਮ੍ਹਾਂ ਕਰਵਾਉਂਦਾ ਤਾਂ ਕਿ ਉਹ ਮ੍ਰਿਤ ਘੋਸ਼ਿਤ ਹੋ ਚੁੱਕਾ ਹੈ। ਤਾਂ ਉਸਨੇ ਪੁਲਿਸ ਵੀ ਜਿਹੜੀ ਕੀ ਹੈ ਉਸ ਨੂੰ ਮ੍ਰਿਤ ਜਿਹੜੀ ਹੈ ਘੋਸ਼ਿਤ ਕਰਕੇ ਜਿਹੜੀ ਲਿਸਟ ਵਿੱਚੋਂ ਨਾਮ ਕੱਢ ਦਿੰਦੀ ਹੈ। ਪਰ ਚਾਰ ਸਾਲ ਬਾਅਦ ਜਿਹੜੀ ਹੈ jalandhar ਦੇ ਥਾਣਾ ਇੱਕ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਵਿਅਕਤੀ ਜਿਹੜਾ ਆਪਣਾ ਨਾਮ ਬਦਲ ਕੇ ਇਸ ਇਲਾਕੇ ਦੇ ਵਿੱਚ ਰਹਿ ਰਿਹਾ, ਸੁਰਨਾਸੀ ਇਲਾਕੇ ਦੇ ਵਿੱਚ, ਤਾਂ ਕਿ ਜਿਹੜਾ ਕੀ ਹੈ ਉਹ ਮਰਿਆ ਨਹੀਂ ਹੈ, ਜਿੰਦਾ ਹੈ। ਤਾਂ ਪੁਲਿਸ ਨੇ ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਜਿਹੜਾ ਕਿ ਜਾਲੀ ਸਰਟੀਫਿਕੇਟ ਦੇ ਕਾਰਨ ਜਿਹੜਾ ਹੈ ਉਹ ਬਣਾ ਕੇ ਉਹ ਇੱਥੇ ਰਹਿ ਰਿਹਾ ਸੀਗਾ। ਤਾਂ ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਔਰ ਪੁਲਿਸ ਦਾ ਕਹਿਣਾ ਕਿ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ, ਸਰਟੀਫਿਕੇਟ ਕਿੱਥੋਂ ਬਣਿਆ। ਸਭ ਤੋਂ ਵੱਡੀ ਗੱਲ ਹੈ ਸਰਟੀਫਿਕੇਟ, ਜਾਲੀ ਸਰਟੀਫਿਕੇਟ ਬਣਾਇਆ ਕਿੰਨੇ। ਫਿਰ ਉਸ ਤੋਂ ਬਾਅਦ ਗੱਲ ਆਈ ਕਿ ਰਿਸ਼ਤੇਦਾਰਾਂ ਦੀ, ਜਿਨ੍ਹਾਂ ਦੇ ਘਰਾਂ 'ਚ ਰਹਿ ਰਿਹਾ ਸੀਗਾ, ਉਹਨਾਂ ਨੇ ਪਨਾਹ ਕਿੱਦਾਂ ਦਿੱਤੀ? ਉਹਨਾਂ ਨੂੰ ਜਾਣਕਾਰੀ ਸੀ ਕਿ ਇਸ ਮਾਮਲੇ 'ਚ ਦੋਸ਼ੀ ਹੈ ਤਾਂ ਉਸ ਨੂੰ ਪਨਾਹ ਕਿਉਂ ਦਿੱਤੀ? ਉਹਨਾਂ ਤੇ ਵੀ ਕਾਰਵਾਈ ਹੋਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ। ਜੀ
ਠੀਕ ਹੈ, ਧੰਨਵਾਦ ਸਹਿਜ ਇਸ ਜਾਣਕਾਰੀ ਦੇ ਲਈ। ਤਾਂ ਬੜੇ ਸ਼ਾਤਰ ਤੋਂ ਸ਼ਾਤਰ ਅਪਰਾਧੀ ਨੇ ਆਪਣੇ ਜੁਰਮ ਨੂੰ ਛੁਪਾਉਣ ਦੇ ਲਈ ਰੂਪੋਸ਼ ਹੋ ਜਾਂਦੇ ਨੇ, ਨਵੇਂ-ਨਵੇਂ ਢੰਗ ਤਰੀਕੇ ਲੱਭਦੇ ਨੇ, ਪਰ ਜਿਵੇਂ ਕਹਿੰਦੇ ਆ ਕਿ ਕਾਨੂੰਨ ਦੇ ਹੱਥ ਵਾਕਈ ਬਹੁਤ ਲੰਬੇ ਹੁੰਦੇ ਆ, ਇਸ ਤੋਂ ਕੋਈ ਬਚ ਨਹੀਂ ਸਕਦਾ, ਚਾਹੇ ਦੇਰ ਨਾਲ ਹੀ ਸਹੀ ਕਾਨੂੰਨ ਦੇ ਕਾਬੂ ਜ਼ਰੂਰ ਆਉਂਦਾ। ਔਰ ਉਸੇ ਤਰੀਕੇ ਨਾਲ ਇਹ ਸ਼ਖਸ ਕਾਨੂੰਨ ਦੇ ਹੱਥਾਂ ਤੋਂ ਬਚ ਨਹੀਂ ਸਕਿਆ ਤੇ ਆਖਿਰਕਾਰ ਸ਼ਿਕੰਜੇ 'ਚ ਫਸ ਗਿਆ।